ਇਹ ਮੈਨੂੰ ਲੱਗਦਾ ਕਿ ਚੰਨੀ ਉਹਨਾਂ ਨੂੰ ਉੱਦਾਂ ਉਹਨਾਂ ਦਾ ਖਿਆਲ, ਉਹਨਾਂ ਦਾ ਸੁਪਨਾ ਆਇਆ ਜਾਪਦਾ। ਬਾਨਵੇਂ ਐਮਐਲਏ ਆ, ਮਾਨ ਸਾਹਿਬ ਦੀ ਸਰਕਾਰ ਨੂੰ ਕੀ ਹੈ ਜੀ? ਕੁਛ ਕੋਈ ਕੋਈ ਪ੍ਰੋਬਲਮ ਨਹੀਂ ਹੈ। ਅਸੀਂ ਚਾਰ ਪੰਜ ਬੰਦੇ ਜਿਹੜੇ ਮਤਲਬ ਜਿੱਤ ਵੀ ਜਾਵਾਂਗੇ, ਉੱਥੇ ਬਾਈ ਇਲੈਕਸ਼ਨ ਸਰਕਾਰ ਕਾਹਦੇ ਨਾਲ ਡਿੱਗ ਜੂ? ਕੀ ਪ੍ਰੋਬਲਮ ਆਈ ਪੰਜਾਬ 'ਚ? ਦੱਸੋ ਨਾ ਕੀ ਪ੍ਰੋਬਲਮ ਹੈ? ਕਾਹਦੇ ਨਾਲ ਸਰਕਾਰ ਡਿੱਗੂਗੀ? ਸਰਕਾਰਾਂ ਏਦਾਂ ਥੋੜ੍ਹੀਆਂ ਡਿੱਗਦੀਆਂ, ਏਦਾਂ ਡਿੱਗਦੀਆਂ ਸਰਕਾਰਾਂ ਜਿੱਦਾਂ ਚੰਨੀ ਸਾਹਿਬ ਕਹਿੰਦੇ ਆ। ਨਹੀਂ, ਇਹ ਚੰਨੀ ਸਾਹਿਬ ਦਾ ਉੱਦਾਂ ਠੀਕ ਹੈ, ਉਹਨਾਂ ਨੇ ਕਹਿਤਾ, ਪਰ ਕੋਈ ਇਹ ਤਾਂ ਜਿੱਦਾਂ ਕੋਈ ਕੋਈ ਗੱਲ ਨਹੀਂ। ਸਰਕਾਰ ਪੰਜ ਸਾਲ ਨਹੀਂ, ਪੰਦਰਾਂ ਸਾਲ ਚੱਲੂਗੀ।
ਬਟ ਇੰਪੋਰਟੈਂਟ ਇਹ ਹੈ ਵੀ ਤੁਸੀਂ ਐਮਐਲਏ ਬਣ ਗਏ, ਮਿਨਿਸਟਰ ਬਣ ਗਏ ਔਰ ਹੁਣ ਤੁਸੀਂ ਸਡਨਲੀ ਐਮਪੀ ਬਣਨਾ ਚਾਹੁੰਦੇ ਹੋ। ਕੋਈ ਸਟ੍ਰੈਟਜੀ ਪਰਸਨਲ ਹੈ ਕਿ ਪਾਰਟੀ ਨੇ ਕਿਹਾ ਸੀ?
ਇਹਦਾ ਦੇਖੋ, ਮਤਲਬ ਜਿਹੜਾ ਜਿਹੜਾ ਅਕਾਲੀ ਦਲ ਬੀਜੇਪੀ, ਉਹ ਤੇ ਉਹ ਜਿੱਤੇ ਉਦੋਂ ਜਦੋਂ ਇਕੱਠੇ ਸੀਗੇ। ਜਦੋਂ ਵੱਖ-ਵੱਖ ਲੜਿਆ ਉਹਨਾਂ ਨੇ ਕਦੀ ਨਹੀਂ ਜਿੱਤੇ, ਉਹ ਨਾ ਜਿੱਤਣਗੇ, ਨਾ ਗੁਰਦਾਸਪੁਰ ਜਿੱਤਣਗੇ, ਨਾ ਇੱਥੇ ਜਿੱਤਣਗੇ। ਮਾਝੇ ਜੋ ਕਦੀ ਨਹੀਂ ਜਿੱਤੇ ਜਦੋਂ ਇਕੱਲੇ ਇਕੱਲੇ ਸੀ।
ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦਾ ਮਾਹੌਲ ਜੋ ਹੈ ਗਰਮ ਹੋ ਗਿਆ ਔਰ ਅੱਜ ਚੀਫ ਮਿਨਿਸਟਰ bhagwant mann amritsar ਚ ਪਹੁੰਚ ਰਹੇ ਨੇ। amritsar ਦੇ ਜਿਹੜੇ ਉਹਨਾਂ ਦੇ ਕੈਂਡੀਡੇਟ ਨੇ ਆਮ ਆਦਮੀ ਪਾਰਟੀ ਦੇ ਕੁਲਦੀਪ ਧਾਲੀਵਾਲ, ਜੋ ਕਿ ਕੈਬਨਿਟ ਮਿਨਿਸਟਰ ਵੀ ਨੇ, ਉਹਨਾਂ ਦੀ ਸਪੋਰਟ ਵਾਸਤੇ ਸਾਡੇ ਨਾਲ ਨੇ ਕੁਲਦੀਪ ਧਾਲੀਵਾਲ, ਜੋ ਕਿ amritsar ਦੇ ਕੈਂਡੀਡੇਟ ਨੇ। ਧਾਲੀਵਾਲ ਸਾਹਿਬ, ਸਤਿ ਸ਼੍ਰੀ ਅਕਾਲ। ਧਾਲੀਵਾਲ ਸਾਹਿਬ, ਅੱਜ ਮਾਨ ਸਾਹਿਬ ਆ ਰਹੇ ਨੇ, ਬਟ ਇੰਪੋਰਟੈਂਟ ਇਹ ਹੈ ਵੀ ਤੁਸੀਂ ਐਮਐਲਏ ਬਣ ਗਏ, ਮਿਨਿਸਟਰ ਬਣ ਗਏ ਔਰ ਹੁਣ ਤੁਸੀਂ ਸਡਨਲੀ ਐਮਪੀ ਬਣਨਾ ਚਾਹੁੰਦੇ ਹੋ। ਕੋਈ ਸਟ੍ਰੈਟਜੀ ਪਰਸਨਲ ਹੈ ਕਿ ਪਾਰਟੀ ਨੇ ਕਿਹਾ ਸੀ?
ਨਹੀਂ ਨਹੀਂ, ਪਾਰਟੀ ਨੇ। ਮੈਂ ਐਮਐਲਏ ਬਣਿਆ, ਪਾਰਟੀ ਨੇ ਬਣਾਇਆ, ਮੰਤਰੀ ਬਣਿਆ, ਪਾਰਟੀ ਨੇ ਬਣਾਇਆ। ਹੁਣ ਐਮਪੀ ਦੀ ਇਲੈਕਸ਼ਨ ਜਿਹੜੀ ਆ ਉਹ ਵੀ ਪਾਰਟੀ ਨੇ ਕਿਹਾ ਤੇ ਲੜ ਰਹੇ, ਜਿੱਤਾਂਗੇ। ਹਾਂ,
ਕਿਸ ਤਰ੍ਹਾਂ ਦੇਖ ਰਹੇ ਹੋ amritsar ਦਾ ਮੁਕਾਬਲਾ? ਤੁਹਾਡੇ ਸਾਹਮਣੇ ਟੂ ਟਾਈਮ ਐਮਪੀ ਨੇ ਗੁਰਜੀਤ ਔਜਲਾ ਨੇ, ਤਰਨਜੀਤ ਸੰਧੂ ਨੇ ਬੀਜੇਪੀ ਦੇ, ਫਿਰ ਅਨਿਲ ਜੋਸ਼ੀ ਨੇ ਗੁਰਦਾਸਪੁਰ ਦੇ।
ਦੇਖੋ ਤੁਸੀਂ ਤੁਸੀਂ ਮੀਡੀਆ ਵਾਲੇ ਸਾਥੀ ਜੇ, ਤੁਹਾਨੂੰ ਜ਼ਿਆਦਾ ਪਤਾ ਹੋਊਗਾ, ਪਰ ਅੱਜ ਦੀ ਡੇਟ 'ਚ ਮੇਰਾ ਮੁਕਾਬਲਾ ਕਿਸੇ ਦੇ ਨਾਲ ਨਹੀਂ। ਹਾਂ, ਇੱਕ ਤਰਫਾ ਹੈ। ਹਾਂ, ਜਿੱਤਾਂਗੇ ਬਹੁਤ ਆਰਾਮ ਨਾਲ। ਹਾਂ,
ਕੀ ਏਜੰਡਾ ਕੀ ਹੈ? ਮਤਲਬ ਜੇ ਆਪਾਂ amritsar ਦੀ ਗੱਲ ਕਰੀਏ, ਬੜਾ ਇੰਪੋਰਟੈਂਟ ਸਿਟੀ ਰਹਿੰਦੀ ਹੈ, ਵੱਡਾ ਇੱਕ ਲੋਕ ਸਭਾ ਕਨਸਟੀਚੁਐਂਸੀ ਹੈ।
ਅਸੀਂ ਜਦੋਂ ਪੜ੍ਹਦੇ ਸੀਗੇ ਤੇ ਉਦੋਂ ਸਾਰਾ ਛੇਹਰਟਾ, ਸਾਰਾ ਬਟਾਲਾ ਰੋਡ ਇੰਡਸਟਰੀ ਦਾ ਭਰਿਆ ਪਿਆ ਸੀਗਾ। amritsar ਤੋਂ ਇੰਡਸਟਰੀ ਜਿਹੜੀ ਉਹ ਚਲੀ ਗਈ, ਸਮਝਦੇ ਕਿ ਨਹੀਂ? ਮੇਰਾ ਮੁੱਖ ਏਜੰਡਾ ਇਹ ਕਿ ਜਿਹੜੀ ਇੰਡਸਟਰੀ ਹੈ ਇਹਨੂੰ ਵਾਪਸ ਲੈ ਕੇ ਆਉਣਾ, ਔਰ ਜਿਹੜਾ ਟ੍ਰੇਡ ਹੈ, ਸਾਡਾ ਟ੍ਰੇਡ amritsar ਦਾ ਬਹੁਤ ਬੁਰੀ ਹਾਲਤ ਹੈ, ਉਹਦੀ ਬਹੁਤ ਬੁਰੀ ਤਰ੍ਹਾਂ ਖਤਮ ਹੋ ਰਿਹਾ। ਉਸ ਟ੍ਰੇਡ ਨੂੰ ਦੁਬਾਰਾ ਜਿਹੜਾ ਮਤਲਬ ਵੱਡੀ ਲੈਵਲ ਤੇ ਬਹਾਲ ਕਰਾਉਣਾ। ਔਰ ਤੀਜਾ ਮੈਂ ਮੇਰੇ ਮਨ ਦੇ ਵਿੱਚ ਇਹ ਹੈ ਕਿ ਇੱਕ ਅੰਤਰਰਾਸ਼ਟਰੀ ਯੂਨੀਵਰਸਿਟੀ ਜਿਹੜੀ ਜਿਸ 'ਚ ਸਾਡੇ ਬੱਚੇ ਮੈਡੀਕਲ, ਆਈਟੀਟੀ ਵਗੈਰਾ ਸਾਰਾ ਕਰ ਸਕਣ, ਉਹ ਇੱਕ ਯੂਨੀਵਰਸਿਟੀ ਪੂਰੇ ਬਾਰਡਰ ਏਰੀਏ ਪਠਾਨਕੋਟ ਤੋਂ ਲੈ ਕੇ ਫਿਰੋਜ਼ਪੁਰ ਤੱਕ ਕਿਤੇ ਨਹੀਂ ਹੈ। ਤਾਂ ਉਹ ਇੱਕ ਜਦੋਂ ਡਾਕਟਰ ਮਨਮੋਹਨ ਸਿੰਘ ਦੇਸ਼ ਦੇ ਪ੍ਰਧਾਨ ਮੰਤਰੀ ਸੀਗੇ, ਉਹਨਾਂ ਨੇ ਉਸ ਸਮੇਂ ਸਾਨੂੰ ਉਹ ਯੂਨੀਵਰਸਿਟੀ ਵੀ ਦਿੱਤੀ ਔਰ ਨਾਲ ਉਹਨਾਂ ਨੇ ਆਲ ਇੰਡੀਆ ਮੈਡੀਕਲ ਇੰਸਟੀਚਿਊਟ ਇੱਕ ਹਸਪੀਟਲ ਤੇ ਕਾਲਜ ਵੀ ਦਿੱਤਾ। ਪਰ ਹੋਇਆ ਕੀ ਕਿ ਬਾਦਲ ਸਾਹਿਬ ਉਦੋਂ ਮੁੱਖ ਮੰਤਰੀ, ਉਹ ਦੋਵੇਂ ਚੀਜ਼ਾਂ ਬਠਿੰਡੇ ਲੈ ਗਏ, ਅੰਮ੍ਰਿਤਸਰ ਹੀ ਵਹਿੰਦੇ ਰਹਿ ਗਏ। amritsar ਦੇ ਕਿਸੇ ਲੋਕ ਸਭਾ ਦੇ ਮੈਂਬਰ ਨੇ ਉਸ ਸਮੇਂ ਆਰ ਐਲ ਭਾਟੀਆ ਜੀ ਸ਼ਾਇਦ, ਤੇ ਕਿਸੇ ਨੇ ਮਤਲਬ ਹਾਥ ਨਾ ਦੇ ਮਾਰਿਆ ਕਿ ਯਾਰ ਸਾਡੀਆਂ ਚੀਜ਼ਾਂ ਕਿਉਂ ਲੈ ਗਏ, ਅਸੀਂ ਵਾਂਝੇ ਰਹਿ ਗਏ ਦੋਵਾਂ ਚੀਜ਼ਾਂ ਤੋਂ। ਤੋ ਮੇਰੀ ਇਹ ਮਨ ਦੀ ਇੱਛਾ ਕਿ ਦੋਵੇਂ ਚੀਜ਼ਾਂ ਜਿਹੜੀਆਂ ਇਹ ਵਾਪਸ ਆਪਣੇ ਸ਼ਹਿਰ 'ਚ ਲਿਆਂਦੀਆਂ ਜਾਣ।
ਔਰ ਜਿਹੜਾ ਇੱਥੇ ਸਪੋਰਟਸ ਹੱਬ ਜਿਹੜੀ ਹੈ ਉਹ ਇੱਕ ਬਣਾਈ ਜਾਵੇ, ਸਟੇਡੀਅਮ ਟੌਪ ਦਾ ਬਣਾਇਆ ਜਾਵੇ। ਔਰ ਇੱਕ ਮੇਰੇ ਮਨ ਦੀ ਰੀਝ ਹੈ ਕਿ ਮੈਂ ਖੁਦ ਮਤਲਬ ਮੇਲੇ ਲਾਉਂਦਾ ਰਿਹਾ ਹਾਸ਼ਮ ਸ਼ਾਹ ਦੇ ਪਿੰਡ ਦਾ, ਮੇਰਾ ਆਰਟਿਸਟਾਂ ਦਾ ਬਹੁਤ ਪਿਆਰ ਹੈ। ਤੇ ਮੈਂ ਸੋਚਦਾ ਕਿ ਯਾਰ ਇੱਕ ਜਿਹੜਾ ਮਤਲਬ ਜਿੱਦਾਂ ਹੈਦਰਾਬਾਦ ਦੇ ਵਿੱਚ ਮਤਲਬ ਫਿਲਮ ਸਿਟੀ ਬਣਿਆ, ਉੱਦਾਂ ਦੇ ਇੱਕ ਫਿਲਮ ਸਿਟੀ ਜਿਹੜਾ ਉਹ ਇੱਥੇ ਮਤਲਬ ਜਿਹੜਾ ਬਣਾਇਆ ਜਾਵੇ।
ਧਾਲੀਵਾਲ ਸਾਹਿਬ, ਤੁਸੀਂ ਕੈਟੇਗੋਰੀਕਲੀ ਕਿਹਾ ਕਿ ਮੈਂ ਕਿਸੇ ਨੂੰ ਮੁਕਾਬਲੇ 'ਚ ਨਹੀਂ ਮੰਨਦਾ amritsar ਦੇ ਵਿੱਚ, ਲੇਕਿਨ ਜਿਹੜੇ ਤੁਹਾਡੇ ਵਿਰੋਧੀ ਨੇ ਉਹ ਕਹਿੰਦੇ ਵੀ ਆਮ ਆਦਮੀ ਪਾਰਟੀ ਕੋਲ ਕੈਂਡੀਡੇਟ ਨਹੀਂ ਹੈ, ਤਾਈਓ ਪੰਜ ਮੰਤਰੀ ਉਤਾਰਤੇ, ਤਿੰਨ ਐਮਐਲਏ ਉਤਾਰਤੇ।
ਚਲੋ ਉਹਨਾਂ ਦੀ ਇਹ ਗੱਲ ਮੰਨ ਲਓ ਸੱਚੀ, ਮੰਨ ਲਓ ਉਹ ਕਹਿੰਦੇ ਸੱਚੀ ਹੈ, ਮੰਤਰੀ ਤਾਰ ਤੇ ਦਿੱਤਾ ਉਹਨਾਂ ਨੇ, ਮੰਤਰੀ ਲੜਾਈ 'ਚ ਤੇ ਹੈ, ਮੰਤਰੀ ਭੱਜਾ ਕਿਤੇ? ਅਸੀਂ ਤਾਂ ਤੁਹਾਨੂੰ ਅਸੀਂ ਤਾਂ ਸਭ ਲੋਕਾਂ ਨੂੰ ਕਹਿੰਦੇ ਕਿ ਸਾਡੀ ਪਾਰਟੀ ਮੰਤਰੀ ਵੀ ਉੱਦਾਂ ਦਾ, ਐਮਐਲਏ ਵੀ ਉੱਦਾਂ ਦਾ, ਆਮ ਵਲੰਟੀਅਰ ਵੀ ਉੱਦਾਂ ਦਾ। ਪਰ ਜੇ ਤਾਰਿਆ ਪਾਰਟੀ ਨੇ ਫਿਰ ਕਿਹੜੀ ਵੱਡੀ ਗੱਲ ਹੈ ਜੀ? ਤਾਂ ਪਾਰਟੀ ਨੇ ਕੋਈ ਅਮਰੀਕਾ ਤੋਂ ਉੱਤੇ ਨਹੀਂ ਕੈਂਡੀਡੇਟ ਲਿਆ ਕੇ ਬਲਤਾ ਰਿਹਾ ਇੱਥੇ, ਸਮਝਦੇ ਕਿ ਨਹੀਂ ਗੱਲ? ਇਸ ਕਰਕੇ ਇਹ ਤਾਂ ਪਾਰਟੀ ਦਾ ਡਿਸੀਜਨ ਹੁੰਦਾ, ਪਾਰਟੀ ਸਰਵੇ ਕਰਾਉਂਦੀ ਆ, ਪਾਰਟੀ ਨੇ ਕਈ ਚੀਜ਼ਾਂ ਦੇਖਣੀਆਂ ਹੁੰਦੀਆਂ, ਕੌਣ ਜਿੱਤ ਸਕਦਾ, ਕੌਣ ਹਾਰ ਸਕਦਾ, ਸਮਝਦੇ ਕਿ ਨਹੀਂ ਗੱਲ? ਤੇ ਪਾਰਟੀ ਦਾ ਡਿਸੀਜਨ ਸਹੀ ਆ, ਉਹਨਾਂ ਨੇ ਤਾਰਿਆ। ਤੇ ਦੂਜੀ ਗੱਲ ਇਹ ਆ ਕਿ ਜੇ ਅਸੀਂ ਮੰਤਰੀ ਬਣੇ ਆ ਤੇ ਜੇ ਇਹੀ ਮੰਤਰੀ ਆ ਤੇ ਜੰਗ ਦੇ ਮੈਦਾਨ 'ਚ ਫਿਰ ਸਾਨੂੰ ਹੀ ਆਉਣਾ ਚਾਹੀਦਾ, ਹੋਰ ਕਿਹਨੂੰ ਆਉਣਾ ਚਾਹੀਦਾ? ਹਾਂ।
ਪਿਛਲੀ ਵਾਰੀ ਆਪਾਂ ਦੇਖਿਆ ਟ੍ਰਾਇੰਗੂਲਰ ਜੀ ਫਾਈਟ ਹੁੰਦੀ ਸੀ ਲੋਕ ਸਭਾ ਦੇ ਵਿੱਚ, ਲੇਕਿਨ ਐਤਕੀ ਚਾਰ ਪਾਰਟੀਆਂ ਨੇ ਆਹਮਣੇ ਸਾਹਮਣੇ, ਇਹਦਾ ਕੋਈ ਫਰਕ ਹੈ ਇਲੈਕਸ਼ਨ ਦੇ ਵਿੱਚ?
ਹਾਂ, ਬਹੁਤ ਬਹੁਤ ਫਰਕ ਹੈ ਇਹਦਾ। ਦੇਖੋ ਮਤਲਬ ਜਿਹੜਾ ਜਿਹੜਾ ਅਕਾਲੀ ਦਲ ਬੀਜੇਪੀ ਉਹ ਤੇ ਉਹ ਜਿੱਤੇ ਉਦੋਂ ਜਦੋਂ ਇਕੱਠੇ ਸੀਗੇ, ਜਦੋਂ ਵੱਖ-ਵੱਖ ਲੜਿਆ ਉਹਨਾਂ ਨੇ ਕਦੀ ਨਹੀਂ ਜਿੱਤੇ, ਉਹ ਨਾ ਜਿੱਤਣਗੇ, ਨਾ ਗੁਰਦਾਸਪੁਰ ਜਿੱਤਣਗੇ, ਨਾ ਇੱਥੇ ਜਿੱਤਣਗੇ। ਮਾਝੇ ਜੋ ਕਦੀ ਨਹੀਂ ਜਿੱਤੇ ਜਦੋਂ ਇਕੱਲੇ ਇਕੱਲੇ ਸੀਗੇ। ਤੇ ਜਿਹੜੇ ਹੁਣ ਵੀ ਆ ਮਤਲਬ ਚਾਰ ਧਿਰੀ ਜੰਗ ਆ, ਚਾਰ ਧਿਰੀ ਜੰਗ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਫਾਇਦਾ ਹੋਊਗਾ ਔਰ ਅਸੀਂ ਬੜੇ ਆਰਾਮ ਨਾਲ ਪੂਰੇ ਪੰਜਾਬ 'ਚ ਤੇਰਾਂ ਦੀਆਂ ਤੇਰਾਂ ਜਿਹੜੀਆਂ ਸੀਟਾਂ ਪੰਜਾਬ 'ਚ ਉਹ ਜਿੱਤ ਜਾਵਾਂਗੇ, ਕੋਈ ਵੱਡਾ ਇਸ਼ੂ ਨਹੀਂ ਹੈ।
ਧਾਲੀਵਾਲ ਸਾਹਿਬ, ਸੀਐਮ ਸਾਹਿਬ ਅੱਜ ਵੀ ਆ ਰਹੇ ਨੇ amritsar ਦੇ ਵਿੱਚ ਤੇ ਬਾਰ-ਬਾਰ ਉਹਨਾਂ ਨੂੰ ਉੱਪਰ ਸਟੇਜ ਤੇ ਦੇਖਿਆ, ਉਹ ਕਹਿੰਦੇ ਆ ਵੀ ਪੰਜਾਬ ਬਣੇਗਾ ਹੀਰੋ ਐਤਕੀ ਤੇਰਾਂ ਜ਼ੀਰੋ, ਵੀ ਤੇਰਾਂ ਪਾਰਟੀ ਜਿਹੜੀ ਹੈ ਤੇਰਾਂ ਸੀਟਾਂ ਜਿੱਤ ਜੂਗੀ ਪੰਜਾਬ 'ਚ। ਇਹਦੇ ਨਾਲ ਪ੍ਰੈਸ਼ਰ ਬਿਲਡ ਅਪ ਹੁੰਦਾ ਕੈਂਡੀਡੇਟਸ ਤੇ?
ਬਿਲਕੁਲ, ਹਾਂ ਹਾਂ ਬਿਲਕੁਲ ਪ੍ਰੈਸ਼ਰ ਬਿਲਡ ਹੋਇਆ, ਸਾਡੇ ਤੇ ਵੀ ਪ੍ਰੈਸ਼ਰ ਹੈ, ਪਰ ਇਹ ਥੋੜਾ ਵੀ ਅਸੀਂ ਕੋਈ ਉਹ ਪ੍ਰੈਸ਼ਰ 'ਚ ਵੀ ਸਾਨੂੰ ਕੋਈ ਟੈਨਸ਼ਨ ਆ। ਪ੍ਰੈਸ਼ਰ ਤੇ ਇਹ ਹੈ ਕਿ ਜਿੱਤ ਕੇ ਦੇਣਾ ਆਪਣੀ ਪਾਰਟੀ ਦੇ, ਆਪਣੇ ਮੁੱਖ ਮੰਤਰੀ ਨੇ, ਸਾਡੇ ਕੌਮੀ ਕਨਵੀਨਰ ਨੇ ਕਿਹਾ ਕਿ ਤੇਰਾਂ ਸੀਟਾਂ ਜਿੱਤ ਕੇ ਦੇਣੀਆਂ। ਸਾਡੀ ਡਿਊਟੀ ਹੈ, ਪਾਰਟੀ ਦੀ ਡਿਊਟੀ ਲਾਈ, ਅਸੀਂ ਵੱਧ ਤੋਂ ਵੱਧ ਮਿਹਨਤ ਕਰੀਏ। ਅਸੀਂ ਰਾਤ ਦਿਨ ਮਿਹਨਤ ਤੇ ਲੱਗੇ, ਬਹੁਤ ਮਿਹਨਤ ਕਰਦੇ ਹਾਂ। ਔਰ ਅਸੀਂ ਤਾਂ ਸਵਾ ਮਹੀਨਾ ਹੋ ਗਿਆ, ਮਤਲਬ ਪੰਦਰਾਂ ਸੋਲਾਂ ਤੋਂ ਮਤਲਬ ਸ਼ੁਰੂ ਕੀਤੀ ਹੈ ਕੈਂਪੇਨ। ਜਦੋਂ ਤੋਂ ਸੋਲਾਂ ਨੂੰ ਹੀ ਟਿਕਟ ਅਨਾਉਂਸ ਹੋ ਗਈ ਤੇ ਸਤਾਰਾਂ ਨੂੰ ਪਹਿਲੀ ਸਾਡੀ ਨਾਲੇ ਰੈਲੀ ਰੋਡ ਸ਼ੋਅ ਸੀਗਾ, ਤੇ ਉਦੋਂ ਦਾ ਸ਼ੁਰੂ ਕੀਤਾ ਤੇ ਬਾਕੀ ਰਹਿ ਗਿਆ ਮਹੀਨਾ ਸਵਾ ਮਹੀਨਾ, ਕੋਈ ਦਿੱਕਤ ਨਹੀਂ।
ਹੂੰ ਦੋ ਸਾਲ ਹੋਏ ਗਵਰਨਮੈਂਟ ਬਣਨ ਨੂੰ ਬਣੇ ਨੂੰ ਤੁਹਾਡੀ ਨੂੰ, ਹੁਣ ਚੌਵੀ ਆ ਗਿਆ, ਸਤਾਈ ਚ ਵਿਧਾਨ ਸਭਾ ਆ ਜਾਏਗੀ। ਇਹ ਲਿਟਮਸ ਟੈਸਟ ਲੱਗਦਾ ਹੈ ਵੀ ਟੈਸਟ ਹੈ ਆਮ ਆਦਮੀ ਪਾਰਟੀ ਲਈ ਪੰਜਾਬ?
ਬਿਲਕੁਲ ਟੈਸਟ ਹੈ ਔਰ ਮੈਨੂੰ ਲੱਗਦਾ ਕਿ ਬਹੁਤ ਵਧੀਆ ਹੋਇਆ, ਕਿਉਂਕਿ ਸਾਡੇ ਬੰਦੇ ਨਵੇਂ ਸੀ, ਸਾਡੀ ਪਾਰਟੀ ਨਵੀਂ ਸੀ। ਇਸ ਤਜਰਬੇ ਚੋਂ ਲੀਡਰਸ਼ਿਪ ਉੱਭਰ ਕੇ ਆਊਗੀ, ਲੀਡਰਸ਼ਿਪ ਉੱਭਰੂਗੀ, ਕਈ ਬੰਦੇ ਤਜਰਬੇਕਾਰ ਅਗਾੜੀ ਆਉਣਗੇ ਕਿ ਜਦੋਂ ਲਗਾਤਾਰ ਹੁਣ ਦੇਖੋ ਨਾ ਆਹ ਇਲੈਕਸ਼ਨ ਖਤਮ ਹੋਊਗੀ, ਮੁੜ ਕੇ ਮਿਊਨਿਸਪਲ ਕਮੇਟੀ ਦੇ ਇਲੈਕਸ਼ਨ ਆ ਜਾਣਗੀਆਂ, ਪੰਚਾਇਤਾਂ ਦੀਆਂ ਇਲੈਕਸ਼ਨ ਆ ਜਾਣਗੀਆਂ, ਫਿਰ ਜਿਹੜੀਆਂ ਬਾਈ ਇਲੈਕਸ਼ਨ ਜਿਹੜੇ ਜਿਹੜੇ ਐਮਪੀ ਜਿੱਤ ਗਏ, ਜਿੱਦਾਂ ਮਿਨਿਸਟਰ ਅਸੀਂ ਖਾਲੀ ਹੋ ਜਾਣਗੀਆਂ ਸੀਟਾਂ, ਉਹ ਆ ਜਾਣਗੀਆਂ। ਸੋ ਮੈਨੂੰ ਲੱਗਦਾ ਕਿ ਜੇ ਸਤਾਈ ਤੱਕ ਆਮ ਆਦਮੀ ਪਾਰਟੀ ਪੰਜਾਬ 'ਚ ਬਹੁਤ ਮਜ਼ਬੂਤ ਹੋ ਜਾਊਗੀ ਤੇ ਇਹਦੀ ਲੀਡਰਸ਼ਿਪ ਬਹੁਤ ਉੱਭਰ ਕੇ ਸਾਹਮਣੇ ਆ ਜਾਊਗੀ। ਹਾਂ,
ਇੱਕ ਚਰਨਜੀਤ ਚੰਨੀ ਐਕਸ ਚੀਫ ਮਿਨਿਸਟਰ ਦੀ ਸਟੇਟਮੈਂਟ ਆਈ ਹੈ ਵੀ ਇਲੈਕਸ਼ਨ ਦੇ ਰਿਜ਼ਲਟ ਤੋਂ ਮਹੀਨੇ ਬਾਅਦ ਹੀ ਪੰਜਾਬ ਸਰਕਾਰ ਡਿੱਗ ਜਾਏਗੀ, ਇਹਨੂੰ?
ਨਹੀਂ, ਇਹ ਮੈਨੂੰ ਲੱਗਦਾ ਕਿ ਚੰਨੀ ਉਹਨਾਂ ਨੂੰ ਉੱਦਾਂ ਉਹਨਾਂ ਦਾ ਖਿਆਲ, ਉਹਨਾਂ ਦਾ ਸੁਪਨਾ ਆਇਆ ਜਾਂਦਾ। ਬਾਨਵੇਂ ਐਮਐਲਏ ਆ, ਮਾਨ ਸਾਹਿਬ ਦੀ ਸਰਕਾਰ ਨੂੰ ਕੀ ਹੈ ਜੀ? ਕੁਛ ਕੋਈ ਕੋਈ ਪ੍ਰੋਬਲਮ ਨਹੀਂ ਹੈ। ਅਸੀਂ ਚਾਰ ਪੰਜ ਬੰਦੇ ਜਿਹੜੇ ਮਤਲਬ ਜਿੱਤ ਵੀ ਜਾਵਾਂਗੇ, ਉੱਥੇ ਬਾਈ ਇਲੈਕਸ਼ਨ ਸਰਕਾਰ ਕਾਹਦੇ ਨਾਲ ਡਿੱਗ ਜੂ? ਕੀ ਪ੍ਰੋਬਲਮ ਆਈ ਪੰਜਾਬ 'ਚ? ਦੱਸੋ ਨਾ ਕੀ ਪ੍ਰੋਬਲਮ ਹੈ? ਕਾਹਦੇ ਨਾਲ ਸਰਕਾਰ ਡਿੱਗੂਗੀ? ਸਰਕਾਰਾਂ ਏਦਾਂ ਥੋੜੀਆਂ ਡਿੱਗਦੀਆਂ, ਏਦਾਂ ਡਿੱਗਦੀਆਂ ਸਰਕਾਰਾਂ ਜਿੱਦਾਂ ਚੰਨੀ ਸਾਹਿਬ ਕਹਿੰਦੇ ਆ। ਨਹੀਂ, ਇਹ ਚੰਨੀ ਸਾਹਿਬ ਦਾ ਉਦਾਂ ਠੀਕ ਹੈ, ਉਹਨਾਂ ਨੇ ਕਹਿਤਾ, ਪਰ ਕੋਈ ਇਹ ਤਾਂ ਜਿੱਦਾਂ ਕੋਈ ਕੋਈ ਗੱਲ ਨਹੀਂ। ਸਰਕਾਰ ਪੰਜ ਸਾਲ ਨਹੀਂ, ਪੰਦਰਾਂ ਸਾਲ ਚੱਲੂਗੀ ਔਰ ਚੱਲੂਗੀ ਮਾਨ ਸਾਹਿਬ ਦੀ ਅਗਵਾਈ 'ਚ। ਹਾਂ।
ਸੋ ਇਹ ਸਨ amritsar ਦੇ ਜਿਹੜੇ ਕੈਂਡੀਡੇਟ ਨੇ ਆਮ ਆਦਮੀ ਪਾਰਟੀ ਦੇ ਕੁਲਦੀਪ ਧਾਲੀਵਾਲ ਔਰ ਕੈਬਨਿਟ ਮਿਨਿਸਟਰ ਵੀ ਨੇ। ਇੱਕ ਤੇ ਇਹਨਾਂ ਨੇ ਕਿਹਾ ਵੀ ਮੁਕਾਬਲਾ ਕਿਸੇ ਨਾਲ ਨਹੀਂ ਔਰ ਇੱਕ ਇੰਪੋਰਟੈਂਟ ਗੱਲ ਕਹਿ ਰਹੀ ਵੀ ਸਰਕਾਰ ਡਿੱਗਦੀ ਨਹੀਂ ਹੈ, ਸਰਕਾਰ ਪੰਦਰਾਂ ਸਾਲ ਚੱਲੇਗੀ। amritsar ਤੋਂ ਕੈਮਰਾ ਪਰਸਨ ਗਿਰੀਸ਼ ਦੇ ਨਾਲ ਅਸੀਮ ਬੱਸੀ।